ਨਾਲ 2017 ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ sebi ਦਾ ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ sebi ਬਣਾ ਦਿੱਤੀ ਗਈ ਔਰ ਚੇਅਰਮੈਨ sebi Adani ਦੀ EMPLOYEE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਏ, 30 ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ ਹੈ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। 30 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ। ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ
ਪਰ ਸਰ, ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ। sebi ਕਹਿ ਰਹੀ ਆਧਾਰਹੀਣ ਆ, ਬੇਬੁਨਿਆਦ ਦੋਸ਼।
sebi ਕੌਣ ਹੈ? sebi ਚੋਰ ਹੈ। sebi Adani ਦੀ EMPLOYEE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ 99% sebi ਦੀ ਓਨਰ ਜਿਹੜੀ ਪੁੱਛ ਹੈ, ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ sebi ਦੀ ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ sebi ਦਾ ਚੇਅਰਮੈਨ ਕਿਵੇਂ ਹੋ ਸਕਦਾ ਹੈ? ਸੋ ਇਸ ਕਰਕੇ ਸਾਡਾ ਧਰਨਾ ਹੈ ਕਿ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਆ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਉਹਨਾਂ ਦੇ ਪਰਚਾ ਦੇ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦਾ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ ਰਾਹੁਲ ਗਾਂਧੀ ਦੀ।